ਅੱਜ ਮੈਂ ਤੁਹਾਨੂੰ ਉਸ ਮਹਾਨ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਨੂੰ ਕੌਮਾਂਤਰੀ ਪੱਧਰ ਤੇ ਪ੍ਰਫੁੱਲਤ ਕਰਨ ਲਈ ਵੱਡਾ ਯੋਗਦਾਨ ਪਾਇਆ। ਪੰਜਾਬੀ ਫਿਲਮਾਂ ਦੇ ਅਦਾਕਾਰ, ਗਾਇਕ ਤੇ ਭੰਗੜੇ ਨੂੰ ਦੁਨੀਆ ਪੱਧਰ ਤੇ ਲਿਜਾਣ ਵਾਲੇ ਮੇਰੇ ਦੋਸਤ ਪਰਮਜੀਤ ਸਿੰਘ ਸਿੱਧੂ, ਜਿਨ੍ਹਾਂ ਨੂੰ ਪੰਮੀ ਬਾਈ ਨਾਲ ਜਾਣਿਆ ਜਾਂਦਾ ਹੈ। ਜਦੋਂ ਵੀ ਕਿਤੇ ਭੰਗੜੇ ਦੀ ਗੱਲ ਚੱਲਦੀ ਹੈ ਤਾਂ ਹਰ ਇੱਕ ਦੀ ਜ਼ੁਬਾਨ ਤੇ ਆਪ ਮੁਹਾਰੇ ਹੀ ਪੰਮੀ ਬਾਈ ਦਾ ਨਾਮ ਆ ਜਾਂਦਾ ਹੈ। ਸੋ ਮੈਂ ਉਹਨਾਂ ਨਾਲ ਅੱਜ ਸੰਖੇਪ ਜਿਹੀ ਮੁਲਾਕਾਤ ਕਰਕੇ ਤੁਹਾਡੇ ਰੂਬਰੂ ਕਰਨਾ ਚਾਹੁੰਦਾ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੀਤਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਅੱਜ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ।
Thank you very much.
ਸੋ ਵੀਰ ਜੀ, ਤੁਸੀਂ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਤੁਸੀਂ ਪੰਜਾਬੀ ਗਾਇਕੀ ਦੇ ਵਿੱਚ, ਭੰਗੜੇ ਦੇ ਖੇਤਰ ਦੇ ਵਿੱਚ ਔਰ ਫਿਲਮਾਂ ਦੇ ਵਿੱਚ ਅਦਾਕਾਰੀ ਦੇ ਤੌਰ ਤੇ ਤੁਸੀਂ ਬਹੁਤ ਵੱਡੀ ਪਹਿਚਾਣ ਹੀ ਨਹੀਂ ਬਣਾਈ, ਬਲਕਿ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਵੱਡਾ ਯੋਗਦਾਨ ਪਾਇਆ। ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਤੁਹਾਨੂੰ ਪਾਠਕਾਂ ਦੇ ਰੂਬਰੂ ਪੇਸ਼ ਕਰਾਂ। ਸੋ ਵੀਰ ਜੀ, ਸੰਖੇਪ ਜਿਹੀ ਗੱਲ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਸੱਭਿਆਚਾਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ, ਤਾਂ ਤੁਸੀਂ ਜਿਸ ਤਰ੍ਹਾਂ ਹੁਣ ਕਿਸਾਨਾਂ ਦਾ ਮੁੱਦਾ ਚੱਲ ਰਿਹਾ ਹੈ, ਕੇਂਦਰ ਸਰਕਾਰ ਵੱਲੋਂ ਲਿਆਂਦੇ ਖੇਤੀ ਬਿੱਲ, ਜੋ ਕਿਸਾਨਾਂ ਲਈ ਇੱਕ ਫਾਂਸੀ ਦਾ ਫੰਦਾ ਕਿਹਾ ਜਾਂਦਾ ਹੈ, ਔਰ ਉਹਨਾਂ ਨੂੰ ਰੱਦ ਕਰਵਾਉਣ ਲਈ ਦਿੱਲੀ ਦੇ ਵਿੱਚ ਕੌਮੀ ਪੱਧਰ ਤੇ ਕਈ ਰਾਜਾਂ ਦੇ ਲੋਕ, ਕਿਸਾਨ, ਸਾਰੇ ਵਰਗਾਂ ਦੇ ਲੋਕ ਉੱਥੇ ਠੰਡੀਆਂ ਰਾਤਾਂ ਦੇ ਵਿੱਚ ਪ੍ਰਦਰਸ਼ਨ ਕਰਨ ਬੈਠੇ ਨੇ, ਪਰੰਤੂ ਕੇਂਦਰ ਦੀ ਸਰਕਾਰ, ਬੀਜੇਪੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਜੋ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ। ਸੋ ਵੀਰ ਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਕੀ ਸੋਚ ਰਹੇ ਹੋ ਇਸ ਬਾਰੇ ਵੀ ਕੀ ਹੋਣਾ ਚਾਹੀਦਾ?
ਸੀਤਲ ਜੀ, ਮੈਂ ਦੱਸਣਾ ਚਾਹੁੰਦਾ ਤੁਹਾਡੇ ਸਾਰੇ ਇਸ ਪ੍ਰੋਗਰਾਮ ਨੂੰ ਸੁਣਨ ਵਾਲੇ ਸਰੋਤਿਆਂ ਨੂੰ ਕਿ ਮੈਂ ਕਲਾਕਾਰ ਬਾਅਦ 'ਚ ਹਾਂ, ਪਹਿਲਾਂ ਮੈਂ ਕਿਸਾਨ ਦਾ ਪੁੱਤ ਹਾਂ, ਖੁਦ ਕਿਸਾਨ ਹਾਂ।
ਠੀਕ ਹੈ।
ਮੇਰੇ ਮਨ ਦੇ ਵਿੱਚ ਵੀ ਉਹੀ ਕਸਕ ਹੈਗੀ ਹੈ ਤੇ ਮੈਂ ਪਿਛਲੇ ਪੰਦਰਾਂ ਸਤੰਬਰ ਤੋਂ ਨਿਰੰਤਰ ਇਸ ਲਹਿਰ ਨਾਲ ਜੁੜਿਆ ਹੋਇਆ।
ਠੀਕ ਹੈ।
ਇੱਕ ਜੰਗੇ ਘੁਲਾਟੀਏ ਸਵਰਗੀ ਸਰਦਾਰ ਪ੍ਰਤਾਪ ਸਿੰਘ ਬਾਗੀ ਦਾ ਬੇਟਾ ਤੇ ਮੇਰਾ ਪਿੰਡ ਜਖੇਪਲ ਹੈ, ਤਹਿਸੀਲ ਸੁਨਾਮ ਹੈ, ਜ਼ਿਲ੍ਹਾ ਸੰਗਰੂਰ ਹੈ, ਪਰ ਅੱਜ ਕੱਲ੍ਹ ਆਬਾਦੇ ਖਾਸ ਮੈਂ ਪਟਿਆਲੇ 'ਚ ਹਾਂ।
ਜੀ।
ਪਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਆਪਦੇ ਕਿਸਾਨ ਯੂਨੀਅਨ ਦੇ ਵੱਖ-ਵੱਖ ਲੀਡਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਤੇ ਦੋ ਵਾਰ ਮੈਂ ਦਿੱਲੀ ਦੇ ਦੋਨਾਂ ਹੀ ਬਾਰਡਰਾਂ ਦੇ ਉੱਤੇ ਜਾ ਕੇ ਆਇਆ ਤੇ ਉੱਥੇ ਬੋਲ ਕੇ ਵੀ ਆਇਆ, ਇਸ ਸਰਕਾਰ ਦੇ ਖਿਲਾਫ ਵੀ ਬੋਲ ਕੇ ਆਇਆ ਤੇ ਆਪਣਾ ਜਿਹੜਾ ਮੈਨੂੰ ਨੈਸ਼ਨਲ ਅਵਾਰਡ ਦਿੱਤਾ ਸੀ ਭਾਰਤ ਸਰਕਾਰ ਨੇ, ਉਹ ਵੀ ਵਾਪਸ ਕਰਕੇ ਆਇਆ।
ਠੀਕ ਹੈ, ਬਹੁਤ
ਸੋ ਇਹ ਜਿਹੜਾ ਘੋਲ ਹੈਗਾ, ਇਹ ਇੱਕ ਹੱਕ ਸੱਚ ਦੀ ਲੜਾਈ ਹੈ।
ਠੀਕ ਹੈ।
ਇੱਕ ਸਾਡੇ ਭਵਿੱਖ ਨਾਲ ਜੁੜਿਆ ਹੋਇਆ ਹੈਗਾ, ਜਿਹਦੇ 'ਚ ਸਾਡਾ ਕਿਰਤੀ, ਸਾਡਾ ਕਿਸਾਨ, ਸਾਡਾ ਮਜ਼ਦੂਰ ਵਰਗ, ਸਾਡਾ ਆੜ੍ਹਤੀਆ ਵਰਗ, ਹਰ ਸ਼ੋਬੇ ਦਾ ਮੁਲਾਜ਼ਮ, ਪੱਤਰਕਾਰ, ਸਪੋਰਟਸਮੈਨ, ਕਲਾਕਾਰ, ਸਾਹਿਤਕਾਰ, ਹਰ ਵਰਗ ਦੇ ਲੋਕ, ਬਿਊਰੋਕਰੇਟਸ ਰਿਟਾਇਰ ਜਿਹੜੇ ਨੇ, ਉਹ ਵੀ ਇਸ ਘੋਲ ਦੇ ਨਾਲ ਜੁੜੇ ਨੇ, ਕਿਉਂਕਿ ਇਹ ਲੜਾਈ ਸਾਡੀ ਹੋਂਦ ਦੀ ਹੈ।
ਠੀਕ ਹੈ। ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਸੀਂ ਮੰਗੇ ਨਹੀਂ ਖੇਤੀ ਕਾਨੂੰਨ, ਅਸੀਂ ਮੰਗੇ ਨਹੀਂ, ਕਿਉਂਕਿ ਜਿਹੜੇ ਖੇਤੀ ਕਾਨੂੰਨ ਨੇ ਉਹਨਾਂ ਬਾਰੇ ਮੈਂ ਦੱਸਣਾ ਚਾਹੁੰਦਾ ਸਾਰੇ ਮਾਨਯੋਗ ਤੇ ਸਨਮਾਨਯੋਗ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਨਹੀਂ, ਇਲਮ ਨਹੀਂ, ਕਿ ਪਹਿਲੀ ਵੱਡੀ ਗੱਲ ਤਾਂ ਇਹ ਸੈਂਟਰ ਦਾ ਸਬਜੈਕਟ ਹੀ ਨਹੀਂ ਹੈਗਾ, ਇਹ ਸਬਜੈਕਟ ਸਟੇਟਾਂ ਦਾ।
ਠੀਕ ਹੈ। ਠੀਕ ਹੈ।
ਸੈਂਟਰ ਦਾ ਜਿਹੜਾ ਸਬਜੈਕਟ ਹੈਗਾ ਉਹ ਕਮਰਸ ਤੇ ਟ੍ਰੇਡ ਦਾ, ਨਾ ਕਿਸਾਨ ਟ੍ਰੇਡ ਕਰਦਾ, ਨਾ ਕਿਸਾਨ ਕਮਰਸ ਕਰਦਾ।
ਠੀਕ ਹੈ। ਠੀਕ ਹੈ। ਠੀਕ ਹੈ
ਕਿਸਾਨ ਤਾਂ ਝੋਨਾ ਬੀਜਦਾ, ਚੌਲ ਨਹੀਂ ਬੀਜਦਾ, ਝੋਨਾ ਬੀਜਦਾ ਤੇ ਝੋਨਾ ਬੀਜ ਕੇ ਮੰਡੀ 'ਚ ਆ ਕੇ ਉਹ ਆਪਦਾ ਜਿਹੜਾ ਹੈਗਾ ਉਹ ਉਹਦਾ ਮੁੱਲ, ਜਿਹਦਾ ਮੁੱਲ ਵੀ ਸਰਕਾਰ ਨਿਰਧਾਰਤ ਕਰਦੀ ਹੈ, ਸਾਡੇ ਕੋਲ ਤਾਂ ਮੁੱਲ ਨਿਰਧਾਰਤ ਕਰਨ ਦਾ ਵੀ ਉਹ ਨਹੀਂ ਹੈਗਾ, ਅਧਿਕਾਰ ਨਹੀਂ ਹੈਗਾ, ਤੇ ਉਹ ਅਸੀਂ ਵੇਚਦੇ ਹਾਂ, ਕਣਕ ਅਸੀਂ ਵੇਚਦੇ ਹਾਂ, ਬਾਕੀ ਛੋਟੀਆਂ ਮੋਟੀਆਂ ਜਿਹੜੀਆਂ ਚੀਜ਼ਾਂ ਨੇ ਉਹ ਅਸੀਂ ਵੇਚਦੇ ਹਾਂ।
ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਬਦਕਿਸਮਤੀ ਦੀ ਗੱਲ ਇਹ ਹੈ ਕਿ ਸੈਂਟਰ ਦੀ ਸਰਕਾਰ ਜਿਹੜੀ ਬੀਜੇਪੀ ਦੀ ਸਪੈਸ਼ਲੀ ਸਰਕਾਰ ਹੈ, ਉਹਦਾ ਮਨਸੂਬਾ ਇਹ ਹੈਗਾ ਕਿ ਅਸੀਂ ਇਹਨਾਂ ਲੋਕਾਂ ਦੇ ਖੇਤੀ ਇਹਨਾਂ ਦੇ ਹੱਥਾਂ ਚੋਂ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਫਸਾ ਦਈਏ ਤੇ ਅਸੀਂ ਆਪਦਾ ਛੁਟਕਾਰਾ ਪਾ ਲਈਏ।
ਠੀਕ ਹੈ ਜੀ। ਠੀਕ ਹੈ।
ਦੋ ਚਾਰ ਸਾਲਾਂ ਦੇ ਬਾਅਦ ਅਸੀਂ ਜਿਹੜਾ ਹੈਗਾ ਐਮ ਐਸ ਪੀ ਖਤਮ ਕਰ ਦਈਏ ਤੇ ਜਿਹੜੀ ਸਾਡੀ ਪ੍ਰੋਕਿਉਰਮੈਂਟ ਦੀ ਏਜੰਸੀ ਹੈਗੀ ਐਫ ਸੀ ਆਈ, ਉਹਨੂੰ ਖਤਮ ਕਰ ਦਈਏ, ਕਿਉਂਕਿ ਪਿਛਲੀ ਸਰਕਾਰ ਵਕਤ ਇਹਨਾਂ ਦੀ ਸਰਕਾਰ ਸੀ, ਸ਼ਾਂਤਾ ਕੁਮਾਰ ਕਮੇਟੀ ਨੇ ਇਹ ਰਿਪੋਰਟ ਦਿੱਤੀ ਹੈ ਕਿ F C I is the white elephant, ਚਿੱਟਾ ਹਾਥੀ ਹੈ ਤੇ ਇਹਦੇ 'ਚ ਬਹੁਤ ਵੱਡੀ ਕਰਪਸ਼ਨ ਹੈ।
ਠੀਕ ਹੈ। ਠੀਕ ਹੈ ਜੀ। ਜੀ। ਚਿੱਟਾ।
ਮੈਨੂੰ ਇਹ ਦੱਸੋ, ਹਿੰਦੁਸਤਾਨ ਦੇ ਕਿਹੜੇ ਅਦਾਰੇ 'ਚ ਕਰਪਸ਼ਨ ਨਹੀਂ?
ਠੀਕ ਹੈ ਜੀ।
ਕਿਹੜੇ ਅਦਾਰੇ 'ਚ ਕਰਪਸ਼ਨ ਨਹੀਂ? ਐਫ ਸੀ ਆਈ ਜਿਹੜੀ ਹੈਗੀ ਹੈ ਉਹ ਸਾਡੇ ਲੋਕਾਂ ਤੋਂ ਅਨਾਜ ਖਰੀਦਦੀ ਹੈ ਤੇ ਜਿੱਥੇ ਜਿੱਥੇ ਪਹਾੜਾਂ ਦੇ ਉੱਤੇ ਲੋਕ ਰਹਿੰਦੇ ਨੇ, ਖੱਚਰਾਂ ਦੇ ਉੱਤੇ ਧਰ ਧਰ ਕੇ ਪੰਜਾਹ ਪੰਜਾਹ ਕਿਲੋ ਅਨਾਜ ਉੱਥੇ ਪਹੁੰਚਾਉਂਦੇ ਨੇ। ਉਹਨਾਂ ਦਾ ਕੰਮ ਹੈਗਾ ਕਿ ਗਰੀਬ ਲੋਕਾਂ ਨੂੰ ਘੱਟ ਰੇਟਾਂ ਦੇ ਉੱਤੇ ਅਨਾਜ ਕਿਵੇਂ ਪਹੁੰਚਾਇਆ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਸੋ ਸਾਡੀ ਇਹੀ ਮੰਗ ਹੈਗੀ ਕਿ ਅਸੀਂ ਤੇ ਕਾਨੂੰਨ ਮੰਗੇ ਨਹੀਂ, ਅਸੀਂ ਇਹਨਾਂ ਕਾਨੂੰਨਾਂ ਦੇ ਲਈ ਤੁਹਾਨੂੰ ਕਦੇ ਕਿਹਾ ਨਹੀਂ ਹੈਗਾ।
ਹਾਂਜੀ।
ਉਹ ਕਿਹੜੇ ਬੰਦੇ ਨੇ ਜਿਨ੍ਹਾਂ ਨੇ ਇਹ ਕਾਨੂੰਨ ਬਹਿ ਕੇ ਡਰਾਫਟ ਕੀਤੇ ਨੇ?
ਠੀਕ ਹੈ ਜੀ।
ਤੇ ਉਹਦੇ 'ਚ ਮੈਂ ਕੱਲਾ ਮਹਿਜ਼ ਬੀਜੇਪੀ ਸਰਕਾਰ ਦੇ, ਜਦੋਂ ਇਹਨਾਂ ਦੇ ਪਹਿਲੇ ਸਵਰਗੀ ਚੀਫ ਆਪਣੇ ਪ੍ਰਾਈਮ ਮਿਨਿਸਟਰ ਸੀ ਸਾਡੇ ਬੜੇ ਹੀ ਮਾਨਯੋਗ ਤੇ ਸਨਮਾਨਯੋਗ ਅਟਲ ਬਿਹਾਰੀ ਵਾਜਪਾਈ ਸਾਹਿਬ, ਉਦੋਂ ਇਹ ਕੰਮ ਸ਼ੁਰੂ ਕੀਤਾ ਸੀ ਇਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸ਼ੁਰੂ ਹੁੰਦਾ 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 ਉਹਦੇ 'ਚ ਸਾਡੀਆਂ ਸਟੇਟ ਗਵਰਨਮੈਂਟ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਵੀ ਯੋਗਦਾਨ ਹੈ, ਹੋਰ ਵੀ ਲੋਕਾਂ ਦਾ ਯੋਗਦਾਨ ਹੈ ਜਿਨ੍ਹਾਂ ਨੇ ਇਹਨੂੰ ਗਾਹਾਂ ਧੱਕਿਆ।
ਠੀਕ ਹੈ। ਠੀਕ
ਇਹ ਉਹਨਾਂ ਕਮੇਟੀਆਂ ਦੇ ਮੈਂਬਰ ਰਹੇ ਨੇ ਤੇ ਉਹਨਾਂ ਨੇ ਇੱਥੇ ਤੱਕ ਇਹਨੂੰ ਲੈ ਗਏ ਨੇ।
ਠੀਕ ਹੈ। ਜੀ।
ਤੇ ਉਹਦੇ 'ਚ ਜਿਹੜੇ ਤਿੰਨੇ ਕਾਨੂੰਨ ਬਣਾਏ ਨੇ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ।
ਠੀਕ ਹੈ।
ਤੇ ਦੋ ਆਰਡੀਨੈਂਸ ਨੇ ਜਿਹੜੇ ਸਰਕਾਰ ਨੇ ਅਨਾਉਂਸ ਕੀਤੇ ਨੇ। ਇੱਕ ਆਰਡੀਨੈਂਸ ਕੀਤਾ ਹੈਗਾ ਪਰਾਲੀ ਫੂਕਣ ਤੇ ਇੱਕ ਕਰੋੜ ਦਾ ਜੁਰਮਾਨਾ ਤੇ ਪੰਜ ਸਾਲ ਸਜ਼ਾ, ਅਸੀਂ ਉਹਦੇ ਖਿਲਾਫ ਵੀ ਖੜੇ ਹਾਂ।
ਠੀਕ ਹੈ।
ਇੱਕ ਆਰਡੀਨੈਂਸ ਉਹਨਾਂ ਦਾ ਹੈਗਾ ਬਿਜਲੀ ਦਾ, ਸਟੇਟਾਂ ਦੇ ਇਸ਼ੂ ਨੇ ਉਹ ਆਪਦੇ ਹੱਥ 'ਚ ਲੈ ਕੇ, ਮਤਲਬ ਕਿ ਜਿਹੜੀ ਸਾਡੀ ਹੁਣ ਤੱਕ ਇਹ ਕਹਿੰਦੇ ਨੇ ਫੈਡਰਲ ਸਿਸਟਮ ਹੈ ਹਿੰਦੁਸਤਾਨ ਦਾ, ਉਹਨੂੰ ਤਹਿਸ ਨਹਿਸ ਕਰਨਾ ਚਾਹੁੰਦੀ ਹੈ, ਕਿਉਂਕਿ ਬੀਜੇਪੀ ਸਰਕਾਰ ਦਾ ਮਨਸੂਬਾ ਡੇ ਵਨ ਤੋਂ, ਪਹਿਲੇ ਦਿਨ ਤੋਂ ਇਹੀ ਰਿਹਾ ਕਿ ਅਸੀਂ ਇੱਥੇ ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚੀਅਨਸ ਤੇ ਵੱਖ-ਵੱਖ ਧਰਮ ਜਾਤੀਆਂ ਦੇ ਨਾਂ ਦੇ ਉੱਤੇ ਲੋਕਾਂ ਦੀਆਂ ਵੰਡੀਆਂ ਕਿਵੇਂ ਪਾਈਏ ਤੇ ਆਪਦੇ ਮਨਸੂਬਿਆਂ ਨੂੰ ਕਿਵੇਂ ਕਾਮਯਾਬ ਕਰੀਏ।
ਸਹੀ ਗੱਲ ਹੈ। ਠੀਕ ਠੀਕ ਹੈ। ਠੀਕ ਹੈ। ਠੀਕ ਹੈ।
ਤੇ ਹੁਣ ਤੱਕ ਉਹਨਾਂ ਨੇ ਇਹ ਪਹਿਲੀ ਹਿੰਦੁਸਤਾਨ ਦੀ ਸਰਕਾਰ ਹੈ ਜਿਹਨੇ ਸਾਡੇ ਸ਼ਹੀਦਾਂ ਦੇ ਨਾਂ ਤੇ ਵੋਟਾਂ ਮੰਗੀਆਂ, ਪੁਲਵਾਮਾ ਦੇ ਨਾਂ ਤੇ ਵੋਟਾਂ ਮੰਗੀਆਂ।
ਠੀਕ ਹੈ।
ਸੋ ਇਹ ਸ਼ਰਮਨਾਕ ਗੱਲ ਹੈਗੀ ਹਿੰਦੁਸਤਾਨ ਦੇ ਲਈ।
ਸਹੀ ਗੱਲ ਹੈ।
ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਹੈਗੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਉਹਨਾਂ ਦੀ ਸਾਰੀ ਕੈਬਨਿਟ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ ਕਿ ਬਈ ਸਾਡੀ ਜਿਹੜੀ ਮੰਗ ਹੈ ਉਹ ਜਾਇਜ਼ ਹੈਗੀ ਹੈ, ਤੁਸੀਂ ਇਹਨਾਂ ਬਿੱਲਾਂ ਨੂੰ ਸਸਪੈਂਡ ਕਰ ਦਿਓ, ਇੱਕ ਕਮੇਟੀ ਬਣਾ ਲਓ, ਇੱਕ ਕਮੇਟੀ ਬਣਾ ਲਓ, ਕਮੇਟੀ ਬਣਾ ਕੇ ਉਹਦੇ 'ਚ ਇਹ ਫੈਸਲੇ ਕਰ ਲਓ।
ਸਹੀ ਗੱਲ ਹੈ। ਠੀਕ ਹੈ। ਠੀਕ ਹੈ।
ਹੁਣ ਭਾਰਤ ਦੀ ਸਰਕਾਰ ਜਿੰਨੀਆਂ ਵੀ ਪੰਜ ਮੀਟਿੰਗਾਂ ਸਾਡੀ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਲੀਡਰਾਂ ਨਾਲ ਹੋਈਆਂ ਨੇ, ਉਹਨਾਂ ਪੰਜ ਮੀਟਿੰਗਾਂ ਦੇ ਵਿੱਚ ਸਿਰਫ ਤੇ ਸਿਰਫ ਡਿਸਕਸ਼ਨ ਹੁੰਦੀ ਰਹੀ। ਫਿਰ ਅਖੀਰ ਜਦੋਂ ਅਮਿਤ ਸ਼ਾਹ ਉਹਨਾਂ ਨੇ, ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਜਦੋਂ ਸੱਦਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਮੰਨਦੇ ਹਾਂ, ਪਰ ਇਹਦਾ ਜਿਹੜਾ ਫਰੇਮ ਹੈ, ਚੌਕਟਾ ਹੈਗਾ, ਇਹ ਚੌਕਟਾ ਹੀ ਬਰਕਰਾਰ ਰਹਿਣ ਦਿਓ, ਬਿੱਲ ਵਾਪਸ ਨਾ ਕਰਾਓ, ਜਿਹੜੀਆਂ ਸੋਧਾਂ ਕਰਾਉਣੀਆਂ ਨੇ ਕਰਾ ਲਓ।
ਹਾਂਜੀ।
ਉਹ ਪ੍ਰੋਬਲਮ ਤਾਂ ਉਹੀ ਹੈ, ਜਦੋਂ ਇੱਕ ਚੌਕਟਾ ਬਣ ਗਿਆ, ਉਹਦੇ ਚੌਕਟੇ 'ਚ ਜਦੋਂ ਮਰਜ਼ੀ ਉਹ ਕੁਛ ਨਾ ਕੁਛ ਪਾਈ ਜਾਣ।
ਸਹੀ ਗੱਲ ਹੈ।
ਹੈਂ, ਤੇ ਅਸੀਂ ਚਾਹੁੰਦੇ ਹਾਂ ਕਿ ਵੀ ਚੌਕਟਾ ਵੀ ਨਹੀਂ ਰਹਿਣ ਦੇਣਾ ਤੇ ਇਹ ਬਿੱਲ ਵੀ ਵਾਪਸ ਲੈਣੇ ਚਾਹੀਦੇ ਨੇ।
ਠੀਕ ਹੈ।
ਸੋ ਹੁਣ ਇੱਥੇ ਆਰ ਪਾਰ ਦੀ ਲੜਾਈ ਜਿਹੜੀ ਹੈਗੀ ਹੈ ਉਹ ਵਿੱਢੀ ਹੋਈ ਹੈ ਤੇ ਪੂਰੀ ਦੁਨੀਆ 'ਚ ਸਾਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ, ਦੂਜੀਆਂ ਸਟੇਟਾਂ ਦੇ ਕਿਸਾਨ ਜਾਗ ਰਹੇ ਨੇ।
ਠੀਕ ਹੈ। ਠੀਕ ਹੈ। ਜੀ।
ਹੈਂ, ਕਿਉਂਕਿ ਜੇ ਮੈਂ ਮੰਡੀਕਰਨ ਦੀ ਗੱਲ ਕਰਦਾ, ਏ ਪੀ ਐਮ ਸੀ ਮੰਡੀਆਂ ਨੇ ਜਿਹੜੀਆਂ, ਉਹ ਤੁਹਾਡੇ ਇੱਥੇ ਦਿੜਬੇ 'ਚ ਵੀ ਨੇ, ਸੁਨਾਮ 'ਚ ਵੀ ਹੈ, ਸੰਗਰੂਰ 'ਚ ਵੀ ਹੈ, ਹਰ ਥਾਵਾਂ 'ਤੇ, ਈਵਨ ਕਿ ਛੋਟੇ ਛੋਟੇ ਕਸਬਿਆਂ ਦੇ ਵਿੱਚ ਵੀ ਹੈਗੀ ਹੈ।
ਠੀਕ ਹੈ। ਸਹੀ ਗੱਲ ਹੈ। ਹਾਂਜੀ।
ਜਿੱਦਣ ਇਹ ਮੰਡੀਆਂ ਖਤਮ ਹੋ ਗਈਆਂ, ਇਸ ਮੰਡੀਆਂ ਨੂੰ ਖਤਮ ਕਰਨਾ ਜਿਹੜਾ ਪ੍ਰਾਈਵੇਟ ਪਲੇਅਰ ਹੈਗਾ, ਪ੍ਰਾਈਵੇਟ ਪਲੇਅਰ ਨੇ ਉਹਨੂੰ ਤਾਂ ਪਹਿਲਾਂ ਇਹਨਾਂ ਨੇ ਰਿਬੇਟ ਦਿੱਤਾ ਟੈਕਸ ਦੇ ਵਿੱਚ, ਉਹ ਤਾਂ ਇੱਕ ਕੁਇੰਟਲ ਮਗਰ ਇੱਕ ਸੌ ਚੌਂਹਠ ਰੁਪਏ ਪਹਿਲਾਂ ਹੀ ਕਮਾ ਰਿਹਾ, ਤੇ ਉਹ ਸਾਨੂੰ ਜੇ ਸੌ ਰੁਪਏ ਦਾ ਲਾਲਚ ਦੇ ਕੇ ਸਾਡੀ ਬਾਹਰ ਟਰਾਲੀ ਲਹਾਊਗਾ ਹੂੰ ਤੇ ਉਹ ਕੋਈ ਨਾ ਸਰਕਾਰ ਨੂੰ ਪੈਸਾ ਦੇਊਗਾ।
ਹਾਂਜੀ।
ਜਿਹੜਾ ਸਾਡੀ ਮੰਡੀਆਂ ਦੇ ਵਿੱਚ ਅੱਠ ਪਰਸੈਂਟ ਟੈਕਸ ਜਿਹੜਾ ਇਕੱਠਾ ਹੁੰਦਾ ਸੀ, ਉਹਦੇ ਨਾਲ ਸਾਡੇ ਪਿੰਡਾਂ ਦੀਆਂ ਸੜਕਾਂ ਬਣਦੀਆਂ ਸੀ, ਸਾਡੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਉਹ ਮੰਡੀਕਰਨ ਬੋਰਡ ਉਹਨਾਂ ਪੈਸਿਆਂ ਨੂੰ ਯੂਜ਼ ਕਰਦਾ ਸੀ।
ਸਹੀ ਗੱਲ ਹੈ।
ਤੇ ਸਾਡਾ ਉਹ ਮੰਡੀ ਅਹ, ਕ- ਕਰਨ ਬੋਰਡ ਦਾ ਜਿਹੜਾ ਹੈਗਾ ਢਾਂਚਾ ਟੁੱਟ ਜੂਗਾ, ਸਾਡੀ ਲੇਬਰ ਫ੍ਰੀ ਹੋ ਜੂਗੀ ਤੇ ਸਾਡੇ ਆੜ੍ਹਤੀਏ ਵਿਚਾਰੇ ਮਾਰੇ ਜਾਣਗੇ। ਸੋ ਇਸੇ ਕਰਕੇ ਅੱਜ ਆੜ੍ਹਤੀਆਂ ਦੇ ਉੱਤੇ ਵੀ ਹਿੰਦੁਸਤਾਨ ਦੀ ਸਰਕਾਰ ਛਾਪੇ ਮਰਵਾ ਰਹੀ ਹੈ ਕਿ ਇਹ ਨਾਲ ਕਿਉਂ ਲੱਗੇ ਹੋਏ ਨੇ। ਹਰਿਆਣੇ ਦੇ ਵਿੱਚ ਐਸ ਵਾਈ ਐਲ ਦਾ ਮੁੱਦਾ ਜਾਣ ਕੇ ਖੜਾ ਕਰਦੀ ਹੈ, ਪਰ ਉੱਥੋਂ ਦੇ ਸਿਆਣੇ ਲੋਕਾਂ ਨੇ ਉਹਨਾਂ ਦਾ ਜਲੂਸ ਕੱਢਤਾ ਬੀਜੇਪੀ ਦਾ। ਸੋ ਬੀਜੇਪੀ ਦੀ ਹਮੇਸ਼ਾ ਹੀ ਇਹੀ ਨੀਤ ਰਹੀ ਹੈ ਕਿ ਪਾੜੋ ਤੇ ਰਾਜ ਕਰੋ। ਸੋ ਸਾਡਾ ਅੱਜ ਦਾ ਜਿਹੜਾ ਕਿਸਾਨ ਹੈ, ਮਜ਼ਦੂਰ ਹੈ, ਹੈਂ, ਤੇ ਉਹ ਜਾਗਰਤ ਹੋ ਚੁੱਕੇ ਹੈ ਤੇ ਸਾਰੀਆਂ ਜਥੇਬੰਦੀਆਂ ਜਾਗਰਤ ਨੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਠੀਕ ਹੈ।
ਹੂੰ, ਸੋ ਇਸ ਕਰਕੇ ਜਿਹੜਾ ਹੈਗਾ ਇਹ ਘੋਲ ਅੱਗੇ ਵਧ ਰਿਹਾ ਹੈ ਤੇ
ਤੇ ਤੁਸੀਂ ਕਿਹਾ ਬਾਈ ਕਿਸਾਨ ਦੇ ਤੋਂ ਪਹਿਲਾਂ ਤੁਸੀਂ ਕਲਾਕਾਰ, ਬਾਅਦ ਚ ਤੇ ਕਿਸਾਨ ਦੇ ਪਹਿਲਾਂ। ਤੁਹਾਨੂੰ ਪਤਾ ਹੈ ਕਿਉਂਕਿ ਤੁ- ਤੁਸੀਂ ਵੀ ਆਪਣੇ ਬਜ਼ੁਰਗਾਂ ਨਾਲ ਖੇਤੀ ਕੀਤੀ ਹੋਈ ਹੈ, ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਦੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਹੁੰਦੀਆਂ ਨੇ।
ਹਾਂਜੀ।
ਪਰ ਮੇਰੇ ਖਿਆਲ 'ਚ ਜੋ ਸੰਜਮ ਨਾਲ ਅਮ, ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਕਰੀਬਨ ਪੱਚੀ ਛੱਬੀ ਦਿਨ ਹੋ ਗਏ, ਵੀ ਸਭ ਤੋਂ ਵੱਡੀ ਗੱਲ ਹੈ ਪੂਰੇ ਵਰਲਡ ਦੇ ਵਿੱਚ, ਵਿਸ਼ਵ ਦੇ ਵਿੱਚ ਵੀ ਇਸ ਤਰ੍ਹਾਂ ਦਾ ਅ, ਰੋਸ ਪ੍ਰਦਰਸ਼ਨ ਹੈ ਜੋ ਅ, ਜਿਹੜਾ ਇਹ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਪੂਰੇ ਸੰਜਮ ਨਾਲ, ਕੋਈ ਕਿਸੇ ਦੀ ਭੜਕਾਹਟ ਨਹੀਂ। ਪਰ ਹੈਰਾਨੀ ਦੀ ਗੱਲ ਹੈ ਜਿਹੜੀ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦੀਆਂ ਬਾਨਵੇਂ ਪਰਸੈਂਟ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਅ, ਯੋਗਦਾਨ ਪਾਇਆ ਹੈ।
ਯੋਗਦਾਨ।
ਪਰ ਜਦੋਂ ਕਿ ਖੁਦ ਸਰਕਾਰ ਤੇ ਲੀਡਰ ਸਾਰੇ ਮੰਨਦੇ ਨੇ ਵੀ ਜਿਹੜਾ ਕਿਸਾਨ ਹੈ ਇੱਕ ਅੰਨਦਾਤਾ ਹੈ, ਪਰ ਜਦੋਂ ਕਿਸਾਨ ਨੂੰ ਆਪਣੀ ਅਹ, ਜਾਂ ਨੁਕਸਾਨ ਦਾ ਉਹਨੂੰ ਖੁਦ ਪਤਾ ਹੈ ਵੀ ਮੇਰਾ ਨੁਕਸਾਨ ਕਿੱਥੋਂ ਹੁੰਦਾ ਹੈ। ਪਰ ਪੱਚੀ ਛੱਬੀ ਦਿਨਾਂ ਦੇ ਬਾਵਜੂਦ ਵੀ ਠੰਡੀਆਂ ਰਾਤਾਂ ਦੇ ਵਿੱਚ ਬੱਚੇ, ਬਜ਼ੁਰਗ, ਪੰਜਾਬ ਕੀ ਤਿੰਨ ਰਾਜਾਂ ਦੇ ਹੋਰ ਵੀ ਕਿਸਾਨ ਉੱਥੇ ਬੈਠੇ ਨੇ। ਪਰ ਇਹ ਤੁਹਾਨੂੰ ਕੀ ਲੱਗਦਾ ਵੀ ਇਹ ਮੋਦੀ ਸਾਹਿਬ ਕਿਉਂ ਨਹੀਂ ਉਹਦੇ ਮਨ ਦੇ ਵਿੱਚ ਗੱਲ ਵੜਦੀ?
ਨਹੀਂ, ਇਹਨਾਂ ਦੇ ਗੱਲ ਤੇ ਵੜੀ ਹੋਈ ਹੈ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕਈ ਇਲੈਕਸ਼ਨਾਂ ਹਾਰ ਜਾਂਗੇ। ਇੱਕ ਮੋਦੀ ਦੀ ਛਵੀ ਬਣਾਈ ਹੋਈ ਹੈ, ਮੋਦੀ ਇੱਕ ਪਪਟ ਹੈਗਾ ਜਿਹਨੂੰ ਮੂਹਰੇ ਲਾਇਆ, ਉਹਦੇ ਪਿੱਛੇ ਥਿੰਕ ਟੈਂਕ ਹੋਰ ਨੇ ਕਿ ਜੇ ਇਹ ਬਿੱਲ ਵਾਪਸ ਕਰ ਲਏ ਤਾਂ ਕੱਲ ਨੂੰ ਜਿਹੜਾ ਲੇਬਰ ਐਕਟ ਅਸੀਂ ਬਦਲਾਅ ਕੀਤਾ ਹੈ, ਲੇਬਰ ਨਾ ਉੱਠ ਖੜੇ। ਕੱਲ ਨੂੰ ਜਿਹੜਾ ਅਸੀਂ ਅਹ, ਮੁਸਲਮਾਨਾਂ ਦੇ ਖਿਲਾਫ, ਮੁਹੰਮਡਨਸ ਦੇ ਖਿਲਾਫ ਤਿੰਨ ਤਲਾਕ ਦਾ ਇਸ਼ੂ ਰੇਜ਼ ਕੀਤਾ ਹੈ, ਉਹ ਲੋਕ ਨਾ ਉੱਠ ਖੜਨ ਤੇ ਤਿੰਨ ਸੌ ਸੱਤਰ ਵਾਲੇ ਨਾਲ ਲੋਕ ਉੱਠ ਖੜਨ।
ਜੰਮੂ ਵਾਲਾ ਤਿੰਨ ਸੌ ਸੱਤਰ।
ਉਹਨਾਂ ਨੂੰ ਖਦਸ਼ਾ ਇਹਨਾਂ ਗੱਲਾਂ ਦਾ ਹੈ।
ਠੀਕ ਹੈ।
ਪਰ ਇਹਨਾਂ ਨੂੰ ਪ੍ਰਾਈਮ ਮਿਨਿਸਟਰ ਤਾਂ ਦੇਸ਼ ਦੇ ਲੋਕਾਂ ਨੇ ਬਣਾਇਆ ਨਾ।
ਠੀਕ ਹੈ।
ਇਹਨਾਂ ਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਕਿਸਾਨ ਹੈਗਾ, ਅੰਨਦਾਤਾ ਹੈਗਾ, ਅਸੀਂ ਹੁਣ ਇੰਨੀ ਕੁ ਪ੍ਰੋਕਿਉਰਮੈਂਟ ਇਕੱਠੀ ਕਰ ਲਈ ਹੈ, ਸਾਡੇ ਕੋਲ ਤਿੰਨ ਸਾਲ ਦਾ ਰਾਸ਼ਨ ਜਿਹੜਾ ਹੈਗਾ ਸਾਡੇ ਗੋਦਾਮਾਂ 'ਚ ਪਿਆ ਹੈ।
ਤੇ ਜੇ ਨਹੀਂ ਵੀ ਸਾਨੂੰ ਆਊਗਾ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ।
ਮਤਲਬ ਕਿ ਇਹਨਾਂ ਦੀ ਜਿਹੜੀ ਇਸ ਤਰ੍ਹਾਂ ਦੀ ਸੌੜੀ ਸੋਚ ਹੈਗੀ ਹੈ, ਉਹ ਇਹ ਹੈਗੀ ਆ।
ਹੂੰ।
ਤੇ ਦੂਜਾ ਕਹਿੰਦੇ ਨੇ ਇਹਨਾਂ ਨੂੰ ਇਹ ਵੀ ਲੱਗਦਾ ਹੈਗਾ ਕਿ ਗਾਹਾਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਜਿਵੇਂ ਕਿ ਵੈਸਟ ਬੰਗਾਲ ਦੀ ਇਲੈਕਸ਼ਨ ਆਉਣੀ ਹੈ, ਵੀ ਜੇ ਇਸ ਤਰ੍ਹਾਂ ਦਾ ਕੁਝ ਕੀਤਾ ਸੀ ਉੱਥੇ ਹਾਰ ਜਾਂਗੇ, ਯੂਪੀ ਦੀ ਇਲੈਕਸ਼ਨ ਆਉਣੀ ਹੈ, ਅਸੀਂ ਉੱਥੇ ਹਾਰ ਜਾਂਗੇ।
ਸਹੀ ਗੱਲ। ਹਾਂਜੀ।
ਸੋ ਇਹ ਜਿਹੜੀ ਮਤਲਬ ਕਿ ਸਾਡਾ ਲੋਕਤੰਤਰ ਦੇ ਵਿੱਚ ਇਹ ਸਿਆਸੀ ਲੋਕ ਨੇ, ਇਹ ਆਪਣੀ ਸਿਆਸਤ ਨੂੰ ਮੂਹਰੇ ਰੱਖਦੇ ਨੇ, ਉਹਨੂੰ ਪਹਿਲਾਂ ਸੋਚਦੇ ਨੇ ਤੇ ਲੋਕਾਂ ਲਈ ਬਾਅਦ 'ਚ ਸੋਚਦੇ ਨੇ। ਇਹਨਾਂ ਨੂੰ ਇਹ ਹੁੰਦਾ ਸਾਨੂੰ ਪੰਜ ਸਾਲ ਮਿਲੇ ਨੇ ਤੇ ਹੁਣ ਸਾਡੇ ਕੋਲੇ ਤਾਕਤ ਹੈਗੀ ਹੈ, ਜਿਹੜਾ ਡੰਡੇ ਨਾਲ ਨਹੀਂ ਮੰਨਦਾ ਉਹਨੂੰ ਫੰਦੇ ਨਾਲ ਮਨਾ ਲਓ।
ਹੂੰ। ਸਹੀ ਗੱਲ।
ਹੂੰ ਸੋ ਇਹ ਇਹ ਉਸ ਤਰ੍ਹਾਂ ਦੀ ਧੌਂਸ ਜਿਹੜੀ ਹੈਗੀ ਆ ਉਹ ਪੈਦਾ ਕਰਨਾ ਚਾਹੁੰਦੇ ਨੇ ਲੋਕਾਂ ਦੇ ਵਿੱਚ, ਇੱਕ ਆਪਦਾ ਹਊਆ ਕ੍ਰੀਏਟ ਕਰਨਾ ਚਾਹੁੰਦੇ ਨੇ ਕਿ ਅਸੀਂ ਜੋ ਕਰਾਂਗੇ ਉਹ ਸਾਡੇ। ਤਾਂ ਮੈਂ ਯਾਦ ਕਰਾਉਣਾ ਚਾਹੁੰਦਾ, ਉੱਨੀ ਸੌ ਪਝੱਤਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਅੱਜ ਸਾਡੇ ਦਰਮਿਆਨ ਨਹੀਂ ਰਹੇ, ਦੇਸ਼ ਦੇ ਉਹ ਪ੍ਰਧਾਨ ਮੰਤਰੀ, ਉਹਨਾਂ ਨੇ ਵੀ ਐਮਰਜੈਂਸੀ ਲਾ ਕੇ ਇਹ ਹੋ ਗਿਆ ਸੀ ਮੈਨੂੰ ਕੌਣ ਲਾਉਣ ਵਾਲਾ, ਪਰ ਪੱਚੀ ਮਹੀਨਿਆਂ 'ਚ, ਬਾਈ ਮਹੀਨੇ ਐਮਰਜੈਂਸੀ ਰਹੀ ਤੇ ਪੱਚੀ ਮਹੀਨਿਆਂ ਦੇ ਵਿੱਚ ਕਹਿੰਦੇ ਨੇ ਉਹਨਾਂ ਦਾ ਤਖਤਾ ਪਲਟਤਾ ਹੈ।
ਹਾਂਜੀ। ਹਾਂਜੀ। ਸਹੀ ਗੱਲ।
ਉਦੋਂ ਵੀ ਆਈ ਇੱਕ ਮਾਸ ਮੂਵਮੈਂਟ ਉੱਠੀ ਸੀ ਜੇ ਉਸ ਐਮਰਜੈਂਸੀ ਦਾ ਵਿਰੋਧ ਵੀ ਪੰਜਾਬ ਨੇ ਪਹਿਲਾਂ ਕੀਤਾ ਸੀ, ਹੈ ਕਿ ਲੀਡ ਕੀਤਾ ਸੀ ਜੈ ਪ੍ਰਕਾਸ਼ ਨਾਰਾਇਣ ਨੇ।
ਮੂਵਮੈਂਟ ਮੂਵਮੈਂਟ ਚੱਲੀ ਸੀ। ਠੀਕ ਹੈ। ਠੀਕ ਹੈ।
ਅੱਜ ਪੰਜਾਬ ਲੀਡ ਕਰ ਰਿਹਾ ਤੇ ਰਾਜਸਥਾਨ, ਹਰਿਆਣਾ, ਯੂਪੀ ਤੇ ਬਾਕੀ ਸਟੇਟਾਂ ਦੇ, ਮੈਂ ਤਾਂ ਉੱਥੇ ਗੁਜਰਾਤੀਆਂ ਨੂੰ ਵੀ ਮਿਲ ਕੇ ਆਇਆ ਜਿਹੜੇ ਮੋਦੀ ਨੂੰ ਗਾਲਾਂ ਦੇ ਰਹੇ ਨੇ, ਮੈਂ ਤਾਂ ਉੱਥੇ ਤਾਮਿਲਨਾਡੂ ਵਾਲਿਆਂ ਨੂੰ ਵੀ ਮਿਲ ਕੇ ਆਇਆ, ਕਿਉਂਕਿ ਉਹ ਸਟੇਟਾਂ ਦੂਰ ਨੇ, ਉਹਨਾਂ ਦਾ ਬਹੁਤ ਸੰਮਤੀ ਦੇ ਵਿੱਚ ਇੱਥੇ ਆਉਣਾ ਔਖਾ ਹੈ।
ਠੀਕ ਹੈ। ਹਾਂਜੀ।
ਪਰ ਸਾਡੀਆਂ ਕਿਸਾਨ ਜਥੇਬੰਦੀਆਂ ਹੁਣ ਆਪਦੀਆਂ ਉਹਨਾਂ ਨੈਸ਼ਨਲ ਜਥੇਬੰਦੀਆਂ ਨਾਲ ਮਿਲ ਕੇ ਉਹਨਾਂ ਨੂੰ ਕਹਿ ਰਹੀਆਂ ਨੇ ਕਿ ਤੁਸੀਂ ਉਹਨਾਂ ਥਾਵਾਂ ਦੇ ਉੱਤੇ ਹੀ ਜਿਹੜਾ ਹੈਗਾ ਉਹ ਕਰੋ, ਪ੍ਰਚਾਰ ਪ੍ਰਸਾਰ ਕਰੋ, ਉੱਥੇ ਰੋਸ ਧਰਨੇ ਦਿਓ ਤਾਂ ਕਿ ਤੁਹਾਡੀ ਜਿਹੜੀ ਆਵਾਜ਼ ਹੈਗੀ ਹੈ ਉਹ ਕਹਿੰਦੇ ਨੇ ਲੋਕਾਂ ਤੱਕ ਪਹੁੰਚੇ ਕਿ ਅਸੀਂ ਵੀ ਉਹਨਾਂ ਕਿਸਾਨਾਂ ਦੇ ਨਾਲ ਹੈਗੇ ਹਾਂ।
ਠੀਕ ਹੈ। ਠੀਕ ਹੈ। ਸਹੀ ਗੱਲ ਹੈ।
ਕੱਲ੍ਹ ਉੱਥੋਂ ਦਾ ਇੱਕ ਬੜਾ ਹੀ ਬੇਵਕੂਫ ਤੇ ਵਾਹੀਆਤ ਜਿਹੜਾ ਹੈਗਾ ਬਿਹਾਰ ਦਾ ਖੇਤੀਬਾੜੀ ਮੰਤਰੀ, ਉਹ ਇੰਨੀਆਂ ਬੇਹੁਦਾ ਉਹਨੇ ਗੱਲਾਂ ਕੀਤੀਆਂ ਨੇ ਕਿ ਸ਼ਰਮ ਆਉਂਦੀ ਹੈ।
ਹਾਂਜੀ। ਹਾਂਜੀ।
ਤੇ ਇੱਕ ਇਹਨਾਂ ਦਾ ਹਰਿਆਣੇ ਦਾ ਬੀਜੇਪੀ ਦਾ ਐਮ ਐਲ ਏ, ਉਹਨੇ ਬੜਾ ਵਾਹੀਆਤ ਬੋਲਿਆ ਹੈਗਾ, ਉਹ ਟੈਰਰਿਸਟ ਦੱਸ ਰਿਹਾ ਸਾਨੂੰ, ਵੱਖਵਾਦੀ ਦੱਸ ਰਿਹਾ ਸਾਨੂੰ, ਚਾਈਨਾ ਤੇ ਪਾਕਿਸਤਾਨ ਦੇ ਸਪੋਰਟਰ ਦੱਸ ਰਿਹਾ।
ਸਹੀ ਗੱਲ। ਹਾਂਜੀ। ਹੂੰ। ਹੂੰ।
ਤੇ ਜਦ ਕਿ ਅਸੀਂ ਭਾਰਤੀ ਹਾਂ, ਅਸੀਂ ਭਾਰਤੀ ਸੰਵਿਧਾਨ ਨੂੰ ਮੰਨਦੇ ਹਾਂ, ਤਾਂ ਹੀ ਅਸੀਂ ਉਹਦੇ ਖਿਲਾਫ ਉੱਠੇ ਹਾਂ, ਹੈਂ, ਆਪਦੇ ਬਿੱਲਾਂ ਦੇ ਖਿਲਾਫ।
ਠੀਕ ਹੈ।
ਜੇ ਅਸੀਂ ਨਾ ਹੀ ਮੰਨਦੇ ਹੋਏ ਤਾਂ ਅਸੀਂ ਕਿਉਂ ਉੱਠਦੇ? ਤੇ ਸਾਡਾ ਪੀਸਫੁਲ ਇਹ ਧਰਨਾ ਹੈਗਾ, ਜਿਸ ਧਰਨੇ ਦੇ ਵਿੱਚ ਅਸੀਂ ਬਿਲਕੁਲ ਵੀ ਕੋਈ ਕਿਸੇ ਕਿਸਮ ਦੀ ਸਾਡੀ ਵਾਇਲੈਂਸ ਨਹੀਂ, ਨਾਨ ਵਾਇਲੈਂਟ ਜਿਹੜਾ ਹੈਗਾ ਧਰਨਾ ਹੈ ਤੇ ਲੋਕ ਸ਼ਾਂਤੀ ਨਾਲ ਬੈਠੇ ਨੇ।
ਹਾਂਜੀ।
ਤੇ ਮੈਂ ਬੜਾ ਰਿਣੀ ਹਾਂ, ਬੜਾ ਸ਼ੁਕਰਗੁਜ਼ਾਰ ਹਾਂ ਹਰਿਆਣੇ ਦੇ ਲੋਕਾਂ ਦਾ, ਜਿਨ੍ਹਾਂ ਨੇ ਗਲਵੱਕੜੀਆਂ ਪਾਈਆਂ ਨੇ ਸਾਡੇ ਨਾਲ ਤੇ ਸਾਡੇ ਉੱਥੋਂ ਦੇ ਲੋਕਾਂ ਨੂੰ ਆਪਦੇ ਘਰ ਮੁਹੱਈਆ ਕੀਤੇ ਨੇ ਵੀ ਸਾਡੇ ਟੋਇਲਟ ਵਰਤੋ, ਬੈੱਡਰੂਮ ਵਰਤੋ, ਸਾਡੀਆਂ ਕੱਪੜੇ ਧੋਣ ਦੀਆਂ ਮਸ਼ੀਨਾਂ ਵਰਤੋ।
ਹੂੰ।
ਤੇ ਉੱਥੇ ਕਿੰਨੇ ਹੀ ਲੋਕ ਨੇ ਜਿਨ੍ਹਾਂ ਨੇ ਲੱਖਾਂ ਰੁਪਏ ਦੀ ਚੈਰਿਟੀ ਕਰਤੀ ਹੈ, ਕੋਈ ਕੁਛ ਦੇ ਕੇ ਜਾ ਰਿਹਾ, ਕੋਈ ਕੁਛ ਦੇ ਕੇ ਜਾ ਰਿਹਾ, ਤਾਂ ਕਿ ਇਸ ਅੱਠ ਡਿਗਰੀ, ਸੱਤ ਡਿਗਰੀ, ਛੇ ਡਿਗਰੀ ਟੈਂਪਰੇਚਰ ਦੇ ਵਿੱਚ ਸਾਡੇ ਬਜ਼ੁਰਗ, ਸਾਡੇ ਨੌਜਵਾਨ ਭਰਾ ਉੱਥੇ ਸਹੀ ਸਲਾਮਤ ਰਹਿਣ।
ਹੂੰ। ਠੀਕ ਹੈ ਜੀ।
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਜੁੜੀਆਂ ਹੋਈਆਂ ਨੇ ਤੇ ਇਹ ਪੋਲੀਟੀਕਲ ਲੋਕਾਂ ਨੇ ਸਾਨੂੰ ਹੁਣ ਤੱਕ ਵੰਡੀਆਂ ਪਾ ਕੇ ਸਾਨੂੰ ਅੱਡ ਅੱਡ ਕੀਤਾ ਹੈਗਾ, ਕਿਉਂਕਿ ਉੱਨੀ ਸੌ ਛਿਆਹਠ ਤੋਂ ਪਹਿਲਾਂ ਹਰਿਆਣਾ ਵੀ ਪੰਜਾਬ ਦਾ ਹੀ ਭਾਗ ਸੀ ਹੈਂ, ਤੇ ਇਹ ਤਾਂ ਉੱਨੀ ਸੌ ਛਿਆਹਠ 'ਚ ਵੰਡੀਆਂ ਪਈਆਂ ਨੇ।
ਹਾਂਜੀ। ਪਾੜਨ ਦੀ ਕੋਸ਼ਿਸ਼। ਠੀਕ ਹੈ ਜੀ।
ਸੋ ਅੱਜ ਉਹ ਕਹਿੰਦੇ ਨੇ ਯਾਰ ਸਾਨੂੰ ਤਾਂ ਇਹ ਹੈ ਵੀ ਸਾਡਾ ਵੱਡਾ ਭਾਈ ਮੂਹਰੇ ਹੈ ਤੇ ਅਸੀਂ ਹਰਿਆਣਾ ਛੋਟਾ ਭਰਾ ਹੈ ਤੇ ਅਸੀਂ ਤੁਹਾਡੇ ਨਾਲ ਆ।
ਹਾਂਜੀ।
ਸੋ ਇਹ ਇਹ ਕਹਾਣੀ ਇਹ ਹੈਗੀ ਕਿ ਜਿਹੜੇ ਪੋਲੀਟੀਕਲ ਲੋਕ ਨੇ, ਜਿਵੇਂ ਚੌਟਾਲੇ ਦਾ ਪੋਤਾ ਹੈਗਾ, ਉਹ ਇਕੱਲੇ ਨੇ ਆਪਦੀ ਇੱਕ ਹਿਊਮਨ ਨੂੰ ਬਰਕਰਾਰ ਰੱਖਣ ਲਈ, ਇੱਕ ਪਾਵਰ ਨੂੰ ਬਰਕਰਾਰ ਰੱਖਣ ਲਈ ਉਹਨੇ ਦੇਵੀ ਲਾਲ ਦੇ ਸੁਪਨਿਆਂ ਨੂੰ ਚੂਰ ਚੂਰ ਕਰਤਾ।
ਹਾਂਜੀ।
ਜੇ ਕਿਤੇ ਉਹ ਰਿਜ਼ਾਈਨ ਕਰ ਦਿੰਦਾ ਉਸ ਟਾਈਮ ਦੇ ਉੱਤੇ, ਮਿਨਿਸਟਰੀ ਤੋਂ ਬਾਹਰ ਆ ਜਾਂਦਾ, ਤਾਂ ਉਹ ਆਉਣ ਵਾਲਾ ਹਰਿਆਣੇ ਦਾ ਮੁੱਖ ਮੰਤਰੀ ਹੁੰਦਾ। ਪਰ ਹੁਣ ਲੋਕਾਂ ਨੇ ਉਹਦੇ ਛਿੱਤਰ ਮਾਰਨੇ ਨੇ ਤੇ ਉਹਦੇ ਨਾਲੋਂ ਤਾਂ ਮੈਂ ਜਿਹੜੇ ਹਰਿਆਣੇ ਦੇ ਬੀਜੇਪੀ ਦੇ ਚੌਧਰੀ ਬਰਿੰਦਰ ਸਿੰਘ, ਪਿਛਲੀ ਸਰਕਾਰ ਦੇ ਵਿੱਚ ਇਹਨਾਂ ਦੇ ਕੈਬਨਿਟ ਮੰਤਰੀ ਸੀ ਹਿੰਦੁਸਤਾਨ ਦੇ, ਤੇ ਉਹਨਾਂ ਨੂੰ ਮੈਂ ਸਲੂਟ ਕਰਦਾ ਕਿ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਨਿੱਤਰ ਕੇ ਧਰਨਾ ਲਾਇਆ ਹੈ ਤੇ ਉਹਨਾਂ ਨੇ ਸ਼ਰੇਆਮ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਆ।
ਸਹੀ ਗੱਲ ਹੈ। ਹਾਂਜੀ। ਸਹੀ ਗੱਲ ਹੈ।
ਉਹ ਸਰ ਛੋਟੂ ਰਾਮ ਦੇ ਫੈਮਿਲੀ ਦੇ ਵਿੱਚੋਂ ਨੇ।
ਹਾਂਜੀ।
ਸੋ ਇਸ ਕਰਕੇ ਜਿਹੜਾ ਹੈਗਾ ਇਹ ਪੀਸਫੁਲ ਧਰਨਾ ਹੈਗਾ ਤੇ ਮੋਦੀ ਸਾਹਿਬ ਨੂੰ ਇਹ ਲੱਗਦਾ ਕਿ ਜਿਵੇਂ ਸ਼ਹੀਨ ਬਾਗ ਦੇ ਲੋਕਾਂ ਨੂੰ ਡਰਾ ਕੇ ਤੇ ਇੱਕ
ਸਹੀ ਗੱਲ।
ਸੁਪਰੀਮ ਕੋਰਟ ਦੇ ਥਰੂ ਹਊਆ ਖੜਾ ਕਰਕੇ ਕਰੋਨਾ ਦਾ ਉਹਨਾਂ ਨੂੰ ਘਰੋਂ ਘਰੀ ਭਜਾਤਾ, ਤੇ ਇਸੇ ਤਰ੍ਹਾਂ ਅਸੀਂ ਕਿਸਾਨ ਜਥੇਬੰਦੀਆਂ ਨਾਲ ਕਰਾਂਗੇ, ਪਰ ਇਹ ਭੱਜਣ ਵਾਲੇ ਨਹੀਂ, ਨਾ ਦੱਬਣ ਵਾਲੇ ਨੇ।
ਦੱਬ। ਠੀਕ।
ਸੋ ਮੈਂ ਨਟਸ਼ੈਲ ਅਖੀਰ ਦੇ ਵਿੱਚ ਤੁਹਾਡਾ ਸ਼ੁਕਰੀਆ ਅਦਾ ਵੀ ਕਰਦਾ ਕਿ ਤੁਸੀਂ ਮੇਰੇ ਨਾਲ ਇਹ ਗੁਫ਼ਤਗੂ ਕੀਤੀ ਹੈਗੀ ਹੈ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ।
ਠੀਕ ਹੈ। ਅਤੇ ਇੱਕ ਗੱਲ ਹੋਰ ਸੀ, ਅਤੇ ਬਾਕੀ ਉੱਥੇ ਸਾਰੇ ਵਰਗ ਤਾਂ ਹੈਗੇ ਨੇ, ਖਾਸ ਕਰਕੇ ਕਲਾਕਾਰਾਂ ਨੇ ਬੜਾ ਸਾਥ ਦਿੱਤਾ ਜੀ। ਦੇਖੋ, ਮੈਨੂੰ ਇਹ ਲੱਗਦਾ ਵੀ ਜਿਹੜੀ ਗਾਇਕੀ ਦੀ ਹੈ, ਪਹਿਲਾਂ ਗੜਾਸੇ ਰਫਲਾਂ ਆ ਗਈਆਂ ਸੀਗੀਆਂ ਗਾਣਿਆਂ ਦੇ ਵਿੱਚ। ਤੁਸੀਂ ਤਾਂ ਖੈਰ ਬਹੁਤ ਵਧੀਆ ਸੇਵਾ ਕੀਤੀ ਹੈ, ਦੇਖੋ ਪੰਜਾਬੀ ਸੱਭਿਆਚਾਰ ਨੂੰ ਤੁਸੀਂ ਪੂਰੀ ਤਰ੍ਹਾਂ ਸਮਾ ਸਮਰਪਿਤ ਹੋ ਬਾਈ ਜੀ। ਪਰ ਉੱਥੇ ਜਿਹੜੇ ਗੰਡਾਸੇ ਚੱਲਦੇ ਸੀਗੇ ਗਾਣਿਆਂ ਦੇ ਵਿੱਚ, ਰਫਲਾਂ ਚੱਲਦੀਆਂ ਸੀਗੀਆਂ, ਮੈਨੂੰ ਕਿੱਥੋਂ ਐ ਨਹੀਂ ਤੁਹਾਨੂੰ ਲੱਗਦਾ ਵੀ ਇਸ ਮੂਵਮੈਂਟ ਨਾਲ, ਇਸ ਰੋਸ ਪ੍ਰਦਰਸ਼ਨ ਨਾਲ ਕਿਸਾਨਾਂ ਦੇ ਲੋਕਾਂ ਦੀ ਮਾਨਸਿਕਤਾ ਬਦਲ ਗਈ ਹੋਵੇ, ਜਾਂ ਮਤਲਬ ਗਾਇਕੀ ਦੇ ਖੇਤਰ ਦੇ ਵਿੱਚ ਵੀ ਇਹ ਬਾਕੀ ਕਲਾਕਾਰ ਦੀ ਹੋਊ ਨਹੀਂ ਇਸ ਤਰ੍ਹਾਂ ਵੀ ਕਿਸਾਨਾਂ ਦੇ ਪੱਖੀ ਕੋਈ ਗੀਤ ਵਗੈਰਾ ਗਾਏ ਜਾਣਗੇ?
ਸੋ ਦੇਖੋ ਉਹਦੇ 'ਚ ਸੀਤਲ ਜੀ ਦੋ ਗੱਲਾਂ ਨੇ ਕਿ ਜਿਹੜਾ ਸੱਚਾ ਕਲਾਕਾਰ ਹੈ ਉਹ ਲੋਕਾਂ ਦੀ ਆਵਾਜ਼ ਬਣਦਾ, ਉਹ ਹਮੇਸ਼ਾ ਲੋਕਾਂ ਦੇ ਦੁੱਖਾਂ ਦਰਦਾਂ ਦੇ ਵਿੱਚ ਮੱਲਮ ਬਣਦਾ ਤੇ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਜ਼ਾਲਮ ਮੂਹਰੇ, ਹਾਕਮ ਮੂਹਰੇ ਪ੍ਰਗਟਾਉਂਦਾ ਹੈ, ਉਹ ਲੋਕਾਂ ਦੀ ਤਰਜਮਾਨੀ ਕਰਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਤਾਂ ਉਹਨਾਂ ਚੋਂ ਇੱਕ ਕਲਾਕਾਰ ਹਾਂ ਤੇ ਮੈਂ ਲੋਕਾਂ ਦਾ ਕਲਾਕਾਰ ਹਾਂ।
ਠੀਕ ਹੈ।
ਲੋਕਾਂ ਨੇ ਪੰਮੀ ਬਾਈ ਨੂੰ ਗਾਇਕ ਬਣਾਇਆ ਤੇ ਮੈਂ ਆਪਦੇ ਲੋਕਾਂ ਨੂੰ ਕਿਵੇਂ ਭੁੱਲ ਸਕਦਾ, ਮੈਂ ਆਪਦੇ ਲੋਕਾਂ ਦੀ ਤਰਜਮਾਨੀ ਕਿਵੇਂ ਕਰਨੋਂ ਛੱਡ ਸਕਦਾ ਹੈਗਾ।
ਹਾਂਜੀ। ਠੀਕ ਹੈ ਜੀ।
ਸੋ ਇਸ ਮੂਵਮੈਂਟ ਨੇ ਬੜੇ ਲੋਕ, ਸਾਡੇ ਜਿਹੜੇ ਬੱਚੇ ਸੱਜੇ ਖੱਬੇ ਤੁਰੇ ਫਿਰਦੇ ਸੀ, ਉਹ ਵੀ ਸੁਹਿਰਦ ਹੋ ਗਏ ਨੇ ਤੇ ਉਹ ਵੀ ਉੱਥੇ ਚਲੇ ਗਏ ਨੇ। ਤੇ ਸਾਡੇ ਪੰਜਾਬ ਨੂੰ ਉਹਨਾਂ ਨੇ ਉੜਤਾ ਪੰਜਾਬ ਬਣਾਇਆ, ਸਿਆਸੀ ਬੰਦਿਆਂ ਨੇ ਨਸ਼ਈ ਨਸ਼ਈ ਪੰਜਾਬ ਬਣਾਇਆ।
ਹੁਣ ਹੁਣ ਮਾਨਸਿਕਤਾ ਬਦਲ ਗਈ।
ਸਾਡੇ ਗਾਇਕਾਂ ਨੇ ਪੰਜਾਬ ਨੂੰ ਕੁਝ ਹੋਰ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹ ਸਾਰੀਆਂ ਚੀਜ਼ਾਂ ਤੋਂ ਉੱਤੇ ਉੱਠ ਕੇ ਅਸੀਂ ਇਹ ਦਿਖਾ ਦਿੱਤਾ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਪੰਜਾਬੀ ਜਦੋਂ ਹੱਕ ਸੱਚ ਦੀ ਲੜਾਈ ਲੜਦੇ ਨੇ, ਹੱਕਾਂ ਲਈ ਲੜਦੇ ਨੇ, ਤੇ ਫਿਰ ਸਿਰ ਧੜ ਦੀ ਬਾਜੀ ਲਾਉਂਦੇ ਨੇ।
ਠੀਕ ਹੈ ਜੀ, ਸਹੀ ਗੱਲ ਹੈ। ਅੱਛਾ ਬਾਈ ਜੀ, ਹੋਰ ਵੀ ਕਲਾਕਾਰਾਂ ਦੇ ਮੈਂ ਸੁਣਿਆ ਫੇਸਬੁੱਕ ਤੇ ਵੀ ਯੂਟਿਊਬ ਤੇ ਚੱਲ ਰਹੇ ਨੇ ਕਿਸਾਨ ਪੱਖੀ ਗਾਣੇ, ਬੜਾ ਜਜ਼ਬਾ ਪੈਦਾ ਹੁੰਦਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨ ਦਾ ਉਹ ਜਿਹੇ ਗਾਣੇ ਸੁਣ ਕੇ। ਕਿਤੇ ਤੁਸੀਂ ਵੀ ਕੋਈ ਇਸ ਤਰ੍ਹਾਂ ਦਾ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਗਾਣਾ ਹੁੰਦਾ?
ਮੈਂ ਸ਼ੀਤਲ ਜੀ, ਇਹ ਤੋਂ ਵੀ ਪਹਿਲਾਂ ਮੈਂ ਦੋ ਹਜ਼ਾਰ ਦਸ ਦੇ ਵਿੱਚ ਕਿਸਾਨੀ ਤੇ ਗਾਣਾ ਕੀਤਾ ਸੀ, ਤੇ ਇਸ ਮੂਵਮੈਂਟ ਦੇ ਚੱਲਣ ਤੋਂ ਪਹਿਲਾਂ ਮੈਂ ਇੱਕ ਗਾਣਾ ਉਹਨਾਂ ਮਾਵਾਂ ਨੂੰ ਸਮਰਪਿਤ ਕੀਤਾ ਜਿਹੜੀਆਂ ਮਾਵਾਂ ਦੇ ਸੁਹਾਗ ਸੁਸਾਈਡ ਕਰਕੇ ਉਜੜ ਗਏ, ਤੇ ਉਹਨਾਂ ਮਾਵਾਂ ਨੂੰ ਸਮਰਪਿਤ ਕੀਤਾ ਜਿਨ੍ਹਾਂ ਦੇ ਮਨਾਂ ਦੇ ਵਿੱਚ ਖੌਫ ਹੈ। ਉਹਦੀਆਂ ਦੋ ਲਾਈਨਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਦਾ। ਇਹ ਜੰਗ ਢਿੱਲੋਂ ਦਾ ਲਿਖਿਆ ਹੋਇਆ ਗੀਤ ਹੈਗਾ। ਪੰਡ ਕਰਜ਼ੇ ਦੀ ਭਾਰੀ ਵੇ ਸਾਡੇ ਸਿਰ ਤੇ ਬੋਲ ਰਹੀ, ਲੱਭਦਾ ਨੀ ਤੇਰਾ ਬਾਪੂ ਵੇ ਮੈਂ ਕਰਦੀ ਟੋਲ ਰਹੀ। ਪੰਡ ਕਰਜ਼ੇ ਦੀ ਭਾਰੀ ਵੇ ਸਾਡੇ ਸਿਰ ਤੇ ਬੋਲ ਰਹੀ, ਲੱਭਦਾ ਨੀ ਤੇਰਾ ਪਾਪਾ ਵੇ ਮੈਂ ਕਰਦੀ ਟੋਲ ਰਹੀ। ਫੋਨ ਬੈਂਕ ਦਾ ਆਇਆ, ਫੋਨ ਬੈਂਕ ਦਾ ਆਇਆ, ਸੁਣ ਕੇ ਬਾਹਰ ਨੂੰ ਤੁਰਿਆ। ਫਾਹਾ ਨਾ ਕਿਤੇ ਲੈ ਲਵੇ ਬਾਪੂ ਖੇਤੋਂ ਨੀ ਮੁੜਿਆ, ਫਾਹਾ ਨਾ ਕਿਤੇ ਲੈ ਲਵੇ ਉਹ ਤਾਂ ਖੇਤੋਂ ਨੀ ਮੁੜਿਆ। ਮਤਲਬ ਕਿ ਇਹ ਫਿਕਰਮਾਨੀ, ਇਹ ਤਰਜਮਾਨੀ ਮੈਂ ਕੀਤੀ ਹੈ।
ਬਹੁਤ
ਤੇ ਹੁਣ ਇੱਕ ਮੇਰਾ ਗਾਣਾ ਕੱਲ੍ਹ ਨੂੰ ਰਿਲੀਜ਼ ਕਰ ਰਹੇ ਹਾਂ।
ਹਾਂਜੀ, ਉਹ ਵੀ ਸੁਣਾ ਦਿਓ ਜ਼ਰੂਰ।
ਉਹ ਬੜੇ ਵੱਡੇ ਹਾਂਜੀ, ਉਹ ਬੜੇ ਵੱਡੇ ਰਾਈਟਰ ਨੇ, ਪਰ ਮੈਂ ਦਿੱਲੀ ਜਾ ਕੇ ਰਿਲੀਜ਼ ਕਰੂੰਗਾ ਉਸ ਗਾਣੇ ਨੂੰ।
ਕੱਲ੍ਹ ਨੂੰ ਹੋ ਰਿਹਾ ਜੀ? ਅੱਛਾ ਅੱਛਾ, ਉਹ ਵੀ ਸੁਣਾ ਦਿਓ।
ਤੇ ਉਹ ਡਾਕਟਰ ਡਾਕਟਰ ਸਵਰਾਜਵੀਰ ਹੋਣਾ ਦਾ ਲਿਖਿਆ ਹੋਇਆ ਹੈ, ਆ ਪੰਜਾਬੀ ਯੂਨੀਵਰਸਿਟੀ ਜਿਹੜੇ ਐਡੀਟਰ ਸਾਹਿਬ ਨੇ, ਸੋ ਉਹ ਮੈਨੂੰ ਬੜਾ ਮਾਣ ਬਖਸ਼ਿਆ ਉਹਨਾਂ ਨੇ, ਤੇ ਉਹ ਅੱਛੇ ਰਾਈਟਰ ਨੇ, ਉਹਨਾਂ ਨੇ ਕਿਸਾਨੀ ਦੇ ਉੱਤੇ ਲਿਖਿਆ ਹੈ।
ਪੰਜਾਬੀ ਟ੍ਰਿਬਿਊਨ ਦੇ ਜਿਹੜੇ ਐਡੀਟਰ ਸਾਹਿਬ ਨੇ। ਠੀਕ ਹੈ ਜੀ, ਬਹੁਤ ਵਧੀਆ ਰਾਈਟਰ ਨੇ ਜੀ।
ਕਿਸਾਨ ਹਾਂ, ਕਿਸਾਨ ਹਾਂ, ਕਿਸਾਨ ਹਾਂ ਮੈਂ, ਕਿਸਾਨ ਹਾਂ, ਕਿਸਾਨ ਹਾਂ, ਕਿਸਾਨ ਹਾਂ ਮੈਂ, ਦੇਸ਼ ਦੀ ਹਕੂਮਤ ਦੇ ਲਈ ਜੰਗ ਦਾ ਐਲਾਨ ਹਾਂ ਮੈਂ, ਕਿਸਾਨ ਹਾਂ, ਕਿਸਾਨ ਹਾਂ, ਕਿਸਾਨ ਹਾਂ ਮੈਂ।
ਬਹੁਤ ਵਧੀਆ ਜੀ। ਸੋ ਪਿਆਰੇ ਦਰਸ਼ਕੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਅੱਜ ਮੈਨੂੰ ਮਾਣ ਮਹਿਸੂਸ ਹੋਇਆ ਵੀ ਸਾਡੇ ਵੀਰ ਪਰਮਜੀਤ ਸਿੱਧੂ ਜੀ ਇੱਥੇ ਦਿੜਬਾ ਵਿਖੇ ਆਏ ਨੇ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਆਪਣੇ ਦਿਲ ਦੇ ਵਲਵਲੇ, ਜੋ ਕਿਸਾਨਾਂ ਪ੍ਰਤੀ ਹਮਦਰਦੀ ਸੀ, ਉਹ ਖੋਲ੍ਹ ਕੇ, ਔਰ ਉਹਨਾਂ ਨੇ ਜੋ ਗਾਣਾ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਸਾਹਿਬ ਨੇ ਇੱਕ ਗਾਣਾ ਉਹਨਾਂ ਦੀ ਕਲਮ ਨਾਲ ਲਿਖਿਆ ਗਿਆ, ਔਰ ਉਹਨਾਂ ਨੇ ਉਹ ਵੀ ਜਲਦੀ ਹੀ ਤੁਹਾਨੂੰ ਦੇ ਸੁਣਨ ਨੂੰ ਮਿਲੇਗਾ। ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।